ਅੱਗ ਲਾਉਂਦੇ ਕਿ ਨਾ ਅੱਜ?
ਬਾਪੂ, ਅੱਗ ਹੀ ਨਹੀਂ ਮੱਚਦੀ।
ਅੱਗ ਤਾਂ ਕੀ ਮੱਚੂ, ਤੀਲੀ ਲਾ ਯਾਰ।
ਲਾਈ ਹੈ ਨਾ ਬਾਪੂ ਆ।
ਤੈਨੂੰ ਆਖਿਆ ਡਾਹਣੇ ਵੱਢ ਲੈ ਟਾਹਲੀ ਦੇ ਚਾਰ ਨਹਿਰ ਤੋਂ, ਤੂੰ ਕਿਹੜਾ ਮੰਨਿਆ ਉਦੋਂ?
ਉਹ ਡਾਹਣੇ ਗਿੱਲੇ ਆ ਬਾਪੂ, ਤਰੇਲ ਪੈਂਦੀ ਆ।
ਤੂੰ ਯਾਰ ਪੈਟਰੋਲ ਵਰਗਾ ਮੇਰਾ ਸੌਤਰਾ, ਨਸ਼ਾ ਚੰਗਾ ਮਿਲ ਗਿਆ ਅੱਜ।
ਅੱਛਾ।
ਲਾ ਨਾ ਅੱਗ ਯਾਰ ਭੈਣ।
ਲਾਈ ਜਾਂਦੇ ਬਾਪੂ।
ਲਾਹਣ ਤਾਂ ਤਿਆਰ ਹੈ ਜਮਾ?
ਤਿਆਰ ਆ ਬਾਪੂ ਜਮਾ।
ਬਸ ਠੀਕ ਆ, ਅੱਗ ਲਾ ਕੇ।
ਅੱਗ ਮੱਚਦੀ ਨਹੀਂ ਬਾਪੂ।
ਮੈਂ ਉੱਤੇ
ਗਿੱਲਾ ਹੈ ਨਾ ਬਾਲਣ ਆ।
ਪੰਜ ਚਾਰ ਨਿਕਲ ਗਈਆਂ ਬਹੁਤ ਨੇ ਕਿ ਨਹੀਂ?
ਹਾਂ।
ਗੱਲ ਸਹੀ ਹੈ।
ਹਾਂ, ਆ ਨੱਥੂ ਤੇਜ਼ ਆ ਤੇਰੇ ਨਾਲੋਂ।
ਅੱਛਾ।
ਅੱਛਾ ਰਾ ਦੇਖ, ਤੂੰ ਤਾਂ ਕੰਜਰ ਦਾ ਪੜ੍ਹਿਆ ਨਹੀਂ, ਦਸ ਤਾਂ ਕਰ ਗਿਆ ਪੂਰੀਆਂ। ਹੋਰ ਕੰਜਰ ਦਾ ਪਰਸੋਂ ਕੁੜੀ ਦੀ ਫਸਾ ਰੱਖੀ ਬੈਂਕ ਚ।
ਨਾ ਨਾ ਬਾਪੂ, ਤੈਨੂੰ ਕੌਣ ਕਹਿੰਦਾ?
ਮੈਨੂੰ ਦੱਸਿਆ।
ਮਾਰਦਾ ਭਕਾਈ।
ਪਤਾ ਨਹੀਂ ਫਿਰ, ਮੈਨੂੰ ਤਾਂ ਕਹਿੰਦਾ ਸੀ, ਕਹਿੰਦਾ ਤੁਹਾਡਾ ਜਵਾਕ ਜਿਹਾ ਬੜਾ ਸ਼ੈਤਾਨ ਹੈ।
ਨਾ ਨਾ, ਊਂ ਗੱਲਾਂ ਬਣਾਉਂਦੇ ਆ।
ਆਹ ਕੰਮ ਨਾ ਕਰਦੀ ਜਾਣੇ।
ਨਾ ਨਾ।
ਬਸ ਠੀਕ ਆ, ਬਣੂ ਕੰਮ। ਬੋਤਲ ਦੀ ਨਿਗਾਹ ਰੱਖੀ, ਕਿਤੇ ਢਾਰਾ ਮਾਰ ਜੇ।
ਦੇਖੀ ਜਾਂਦੇ ਬਾਪੂ।
ਨਾ, ਹਜੇ ਨਹੀਂ ਨਿਕਲੀ, ਤਾਂ ਟਾਈਮ ਲੱਗੂ ਯਾਰ।
ਹਾਂ।
ਸਮਝ ਤਾਂ ਆਉਣ ਲੱਗ, ਬਾਲਣ ਦੀ ਕਮੀ ਘੱਟ ਹੈ ਆਪਣੇ ਕੋਲੇ, ਹਨਾ?
ਹਾਂ ਬਾਪੂ, ਹਾਂ।
ਅਰੇ ਚੱਕ ਦੇ ਨੇ ਭੈਣ ਦੇ ਲੱਕੜੇ ਲਵੇ ਫੜ ਕੇ।
ਮੋਟੇ ਟੰਬੇ ਹੁੰਦੇ ਨਾ ਬਾਪੂ।
ਉਹ ਤਾਂ ਹਾਂ ਕੰਜਰ ਜੋ ਧੂੰਆਂ ਉੱਡੀ ਜਾਂਦਾ, ਕਿਤੇ ਪਤਾ ਲੱਗ ਜੇ ਅੱਧੇ ਪਿੰਡ ਨੂੰ ਵੀ ਦਾਰੂ ਕੱਢੀ ਜਾਂਦੇ ਆ।
ਨਾ ਇਹ ਨਹੀਂ ਪਤਾ ਲੱਗਦਾ ਬਾਪੂ, ਨਹੀਂ ਲੱਗਦਾ, ਨਾ ਡਰਿਆ ਨਾ ਕਰ ਤੂੰ।
ਹੈਂ? ਪਾਈਪ ਨੂੰ ਨਾ ਸੇਕ ਲੱਗ ਜਾ ਯਾਰ।
ਆ ਤੂੰ।
ਪਤਾ ਨਹੀਂ ਹੁੰਦਾ, ਸਾਰੇ ਲਾਗੂ ਹੈ ਪਿੰਡ ਤੇ ਯਾਰ, ਭੈਣ ਚੋਦ ਦਾ ਕੋਈ ਸੀਆਈਡੀ ਕਰਦੇ।
ਇਹ ਵੀ ਠੀਕ ਆ।
ਹੋਰ ਬੰਦ ਪੰਗਾ ਖੜਾ ਹੋ ਗਿਆ। ਪਾਣੀ ਤਾਂ ਨਹੀਂ ਗਰਮ ਹੋ ਗਿਆ? ਨਾ ਨਾ, ਠੀਕ ਆ ਪਾਣੀ ਤਾਂ। ਟਾਈਮ ਲਹੂ ਯਾਰ ਹਜੇ ਹੈ।
ਹਾਂ, ਲੱਕੜਾਂ ਨਹੀਂ ਸੀਗੀਆਂ ਆਪਣੇ ਕੋਲ।
ਇਹਨੂੰ ਕਿਹਾ ਸੀ ਉਹ ਵੱਢ ਲੈ ਡਾਣਾ, ਮੰਜੀ ਤੇ ਬੈਠਾ ਮੈਂ, ਹੈਂ। ਅਰੇ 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 ਅਰੇ।
ਬਚਦੀ ਨਹੀਂ।
ਲੱਗੀ ਆ ਕਿ ਨਾ ਨਿਕਲਣਾ?
ਲੱਗ ਗਈ ਬਾਬਾ ਨਿਕਲਣਾ।
ਹੈਂ?
ਲੱਗ ਗਈ, ਲੱਗ ਗਈ ਬਾਪੂ।
ਬਣ ਗਿਆ ਕੰਮ?
ਹਾਂ।
ਜਿਹੜਾ ਸਮਝ ਨਾ ਆਈ, ਉੱਤੇ ਰੂੰ ਦਾ ਬੁੱਝਾ ਲਾ ਯਾਰ, ਪਾਗਲ ਕੰਮ ਕਰਦਾ ਤੂੰ ਤਾਂ।
ਰੂੰ ਦਾ।
ਤਾਂ ਸਮਝ ਲੂ, ਆਹ ਬਣ ਗਿਆ ਕੰਮ।
ਚੈੱਕ ਨਾ ਕਰ ਲਈਏ ਬਾਪੂ ਆਪਾਂ?
ਨਾ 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 ਨਾ, ਚੈੱਕ ਨਹੀਂ ਕਰਨੀ ਹਜੇ, ਖੜ ਜਾ। ਐ ਕਰੋ, ਅੱਗ ਲਾ ਕੇ ਦੇਖ ਵੀ ਉਹ ਹੈ ਕਿ ਨਾ ਕੋਈ ਤੰਤ, ਕਿਤੇ ਪਾਣੀ ਡਿੱਗੀ ਜਾਂਦਾ ਵਾ, ਫਿਰ ਕੀ ਸੁੱਟਣਾ ਚ ਲੈਣੀ ਹੈ।
ਪਾ ਕੇ ਦੇਖੀਏ ਹੁਣ ਚ।
ਹਾਂ, ਮਾੜੀ ਜਿਹੀ ਅੱਗ ਲਾ ਤੀਲੀ ਨਾਲ। ਉਹਦੇ ਖਾਣਾ ਪਰਦੇ ਚ ਪਤਾ ਨਾ ਲੱਗ ਜਾ ਕਿਸੇ ਨੂੰ, ਹੈ?
ਹਾਂ।
ਤਾਂ ਹੁਣ ਨਾ, ਪਾਣੀ ਤਾਂ ਨਹੀਂ ਗਰਮ ਹੋ ਗਿਆ?
ਨਾ ਨਾ ਬਾਪੂ, ਨਾ ਨਾ।
ਹੈਂ?
ਨਾ।
ਚੱਲ ਠੀਕ ਹੈ। ਵਧੀਆ ਕੰਮ ਚੱਲ ਜੂ ਆਪਣਾ, ਪੰਜ ਚਾਰ ਨਿਕਲ ਗਈਆਂ ਕਿ ਨਹੀਂ? ਆ ਮੈਂ ਪਾਵਾਂ ਵਿੱਚ ਮਾੜੀ ਜਿਹੀ? ਖੜ ਜਾ, ਖੜ ਜਾ।
ਦੇਖੀ ਮੈਂ ਇੱਥੋਂ ਹੀ ਸੱਟ ਲਾ ਪਾਇਪ ਤੋਂ ਹੀ ਲਾ ਕੇ ਦੇਖਿਆ ਬੰਦਾ ਤਾਂ ਬੰਦ ਲਾਟ ਨਿਕਲਦੀ ਆ ਹਨਾ।
ਫੜ ਦਿਆ ਬਾਬਾ, ਫੜ ਦਿਆ। ਹਾਂ।
ਦਾਰੂ ਇੱਕ ਨੰਬਰ ਬਣ ਗਈ
ਜਮਾ ਬਾਪੂ।
ਮੈਨੂੰ ਲੱਗਦਾ ਐਤਕੀ ਵਧੀਆ ਨਿਕਲ ਗਈ।
ਹੈ।
ਬਾਪੂ ਸਰੇ ਹੀ ਲੱਗ ਜਾ ਗੱਲ ਦਾ।
ਉਹ ਦਾਰੂ ਦੇਖੋ ਲਾਲ ਰੰਗ ਦੀ ਲਾਟ, ਮੈਨੂੰ ਲੱਗਦਾ ਕਿੰਨੂ ਪਾਈ ਸੀ ਮੈਂ ਦਾਰੂ ਚੋਂ ਮਾਰ ਗਿਆ ਅਸਰ।
ਹਾਂ। ਹਾਂ।
ਹਾਂ ਬਣ ਗਿਆ। ਮੈਨੂੰ ਲੱਗਦਾ ਮੂੰਹ ਦੀ ਨਹੀਂ ਤਾਂ ਬੰਦਾ ਤਾਂ ਸਾਰਾ ਦਿਨ ਹੀ ਪਊਆ ਲਾ ਕੇ ਕਮਲਾ ਹੋਇਆ ਫਿਰੇ।
ਆਵਾਂ ਜੀ ਬਾਪੂ, ਮੈਂ ਉੱਠਣਾ ਹੀ ਨਹੀਂ।
ਗੱਲ ਪੱਕੀ ਆ ਤੇਰੀ। ਅਰੇ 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 ਐਂ ਕਰਿਆ ਕਰਾਂਗੇ, ਅੱਧੀ ਕੁ ਪਾ ਕੇ ਨਾ ਆਪਾਂ ਅੱਧਾ ਪਾਣੀ ਪਾ ਕੇ ਚਾਰ ਪੰਜ ਵੇਚ ਨਾ ਦੇਈਏ।
ਤੇ ਜਦੋਂ ਇਹ ਬਾਪੂ ਕੰਮ ਤਾਂ ਫਾਇਦੇ ਦਾ।
ਸਿਰੇ ਦੀ ਆ ਹਨਾ।
ਹਾਂ।
ਅੱਛੇ ਤਾਂ ਦੁਬਾਰੇ ਚੈੱਕ ਕਰਾਂ। ਤੂੰ ਐਂ ਕਰ ਯਾਰ, ਮੇਰਾ ਜਰਦਾ ਮੁੱਕਿਆ ਪਿਆ ਮੇਰੇ ਸਾਲੇ ਦਾ, ਲੈ ਆਏਗਾ ਹੱਥ ਤੇ ਜਾ ਕੇ?
ਲੈ ਆਊਂ ਬਾਪੂ, ਲੈ ਆਊਂਗਾ।
ਜਾ ਯਾਰ ਭੱਜ ਕੇ ਜਾ, ਭੱਜਿਆ ਜਾ। ਹੈ ਪੈਸੇ ਦੇਵਾਂ?
ਨਾ, ਮੇਰੇ ਕੋਲ ਹੈਗੇ ਸੀ ਤੜਕੇ ਤੂੰ ਦਿੱਤੇ ਸੀ।
ਨਾ ਲੈ ਜਾ, ਜਾ ਧਾਰ ਨਹੀਂ ਕਰਦਾ ਉਹ ਬੰਦਾ ਬੜਾ ਅੜਬਾ, ਮੈਨੂੰ ਪਤਾ ਹੈ।
ਚੱਲ ਤੂੰ ਦੇ ਦੇ।
ਹਾਂ ਦਾ 20 ਵਾਲੀ ਲੈ ਉੜਦਾ ਪੈਂਤੀ ਹੈ। ਆ ਲੈ ਯਾਰ 50 ਦਾ ਲੈ ਜਾ ਫਿਰ। ਹੈਂ ਆ ਲੈ ਜਾ, 10 ਹੈਗਾ ਟੁੱਟੇ, 10 ਵਾਲੀ ਲੈ ਜਾ, ਡੰਗ ਲੈ ਜੀ ਕਰਕੇ ਨਵੀਂ ਲੈ ਹੋਰ।
ਜਰਦੇ ਬਿਨਾਂ ਬਾਪੂ ਦਾ ਵੀ ਨੀ ਸਰਦਾ, ਅੱਧੀ ਰਾਤ ਨੂੰ ਇਹ ਬੁੰਡ ਲੈਣੀ ਕਰ ਲੈਂਦਾ।
ਹੈਲੋ, ਹਾਂ ਮੱਗਰ ਕਹਿੰਦਾ ਓਏ।
ਹਾਂਜੀ। ਆਪਾਂ ਭਾਅ ਦਾ ਕੋਈ ਪੈਗ ਸ਼ੈਗ ਮੈਨੂੰ ਲੱਗਦਾ।
ਹੈ ਓਏ, ਤੂੰ ਵੀ ਬੋਲ ਪਿਆ ਕਰ ਸੀ, ਤੂੰ ਹੀ ਬੋਲ ਸੀ ਬੰਦਾ।
ਇਹਨੂੰ ਠੰਡ ਹੀ ਬੜੀ ਲੱਗਦੀ ਆ ਬਾਪੂ, ਵੇਖੀ।
ਆਹ ਦੇਖ ਲੈ ਪ੍ਰਾਹੁਣਾ ਪਿਆ।
ਇੱਧਰ ਵੇਖ ਕੇ ਭੈਣ ਚੋ ਠੰਡ ਮੰਨੀ ਜਾਂਦਾ ਬੰਦਾ ਵੇ।
ਤੂੰ ਕੀ ਭਾਲਦਾ? ਪੈਗ ਪੁੱਗ ਲਿਆਓ। ਸਾਲਾ ਪੈਗ ਦਾ ਪਿੰਡ ਚ ਦਾਰੂ ਮੁੱਕ ਗਈ, ਠੇਕੇ ਬੰਦ ਆ, ਹਾਤੇ ਬੰਦ ਆ।
ਜੇ ਸਾਡਾ ਜੇ ਸਾਡਾ ਪ੍ਰਾਹੁਣਾ ਤਾਂ ਫਿਰ ਇਹਨੂੰ ਧੱਕਾ ਹੀ ਨਾ ਇੱਥੇ ਯਾਰ।
ਹਾਂ, ਰਾਤ ਨੂੰ ਬੰਦ ਦੀ ਕਰ ਤੈਨੂੰ।
ਕੀ ਆ ਯਾਰ, ਉਹ ਲੈ ਗਿਆ ਮਗਰਾ, ਚੱਲ ਓਏ ਕਰਕੇ ਆਈਏ ਹੱਲ ਕੋਈ।
ਇਹ ਮੁਸ਼ਕਲ ਆ।
ਉਹ ਕਰ।
ਹੈ ਹੈ ਓਏ।
ਓਏ ਸ਼ੇਰਾ, ਕਿੱਧਰ ਚੱਲਿਆ?
ਹਾਂ, ਦੁਕਾਨ ਤੇ ਜਾਣਾ ਸੀਗਾ, ਬਾਪੂ ਨੇ ਜਰਦਾ ਮੰਗਾਇਆ ਸੀ।
ਓਰਾ ਓਏ।
ਸ਼ੇਰਾ, ਮਕੰਦ ਕੇ ਕਰੇ ਮੁਸ਼ਕ ਜਿਹਾ ਆਇਆ ਦੇਸੀ ਦਾ।
ਖੁਸ਼ਬੂ ਜਾ।
ਖੁਸ਼ਬੂ।
ਤੁਹਾਨੂੰ ਕੌਣ ਕਹਿੰਦਾ?
ਲੈ ਅਸੀਂ ਆਪ ਕੁੱਤਿਆਂ ਵਰਗੇ ਐ ਚੱਕ ਲੈਂਦੇ ਮੂੰਹ।
ਮੈਂ ਕਿਹੜਾ
ਹੋਰ।
ਮੇਰਾ ਬਾਪੂ ਦਾਰੂ ਕਰਦਾ, ਮੈਂ ਕਿਹੜਾ ਤੈਨੂੰ
ਹੈ।
ਠੀਕ ਆ, ਠੀਕ ਆ, ਠੀਕ ਆ ਪੁੱਤ, ਠੀਕ ਆ, ਜਾ ਚੱਲ ਲੈ ਚੱਲਿਆ ਪੁੱਤ।
ਠੀਕ ਆ, ਓਕੇ ਹਾਂ।
ਹਾਂ ਹਾਂ ਹਾਂ।
ਤੇਰੇ ਚ ਉਹ ਬੈਠ ਇੱਕ ਮਿੰਟ ਬੈਠ ਤੁਸੀਂ।
ਆਪਾਂ ਚੱਲਦੇ ਆ। ਉਹ ਨਹੀਂ ਯਾਰ,
ਭੈਣ ਦਾ ਯਾਰ ਮੁੱਖ ਤੌਰ ਤੇ ਬੰਦ ਹੀ ਨਹੀਂ ਬੰਦ ਹੁੰਦੇ ਓਏ।
ਤੂੰ ਵੀ ਵੜਦਾ ਸ਼ਾਇਦ ਤੂੰ।
ਹਾਂ, ਤੂੰ ਪਤਾ ਨੀ ਰੋਟੀ ਖਾ ਲੈ ਕੁਛ।
ਲੈ ਖਾ ਤਾਂ ਵਾਧੂ ਕੁਛ ਰੱਖਿਆ, ਥੱਲੋਂ ਦੀ ਆਈ ਜਾਂਦਾ।
ਇੱਕ ਗੱਲ ਗੱਲ ਸੁਣੋ, ਮੁਕੰਦ ਦਾਰੂ ਕੱਢੀ ਜਾਂਦਾ, ਠੀਕ ਹੈ?
ਹਾਂ।
ਤੇ ਇਹਨਾਂ ਨੂੰ ਟਾਲ ਤੇ ਆਪਾਂ ਚੱਲੀਏ।
ਪ੍ਰਾਹੁਣਾ ਮੇਰਾ ਸਾਲਾ ਕਿਵੇਂ ਟਲ ਗਿਆ ਆਪਣਾ?
ਉਹ ਟਾਲ ਇਹਨੂੰ ਕਹਿ ਬੈਠ, ਅਸੀਂ ਆਉਣੇ, ਚੰਗਾ।
ਇਹਨੇ ਸੁਣ ਕੇ ਚੁੱਪ ਨਾ।
ਹਾਂ।
ਹਾਂ।
ਇਹਨੂੰ
ਇਹਨੇ ਅਸੀਂ ਆਉਣੇ ਆ, ਚੰਗਾ।
ਅੱਛਾ।
ਸ਼ੇਰਾ, ਅਸੀਂ ਆਉਣੇ ਆ, ਠੀਕ ਹੈ? ਤੇਰਾ ਹੱਲ ਉਹ ਤੇਰਾ ਹੱਲ ਕਰਦੇ ਆ ਸ਼ੇਰਾ, ਟੈਨਸ਼ਨ ਨਾ ਲੈ।
ਓਏ ਆਪ ਹੀ ਡੱਕੇ ਫਿਰਦੇ ਹੋ। ਅੱਧੀ ਰਾਤ।
ਬਖਤੌਰ, ਆਪਾਂ ਚੱਲੀਏ। ਉਹ ਪ੍ਰਾਹੁਣੇ ਆ ਲਿਆਉਣੇ ਆ ਤੇ ਚੰਗਾ।
ਚੰਗਾ।
ਚੰਗਾ, ਚੰਗਾ, ਲਿਆਓ, ਲਿਆਓ।
ਹਾਂ, ਲੈ ਆਉਣੇ ਤੇਰੇ ਵਾਸਤੇ ਉਹ।
ਲਿਆਓ, ਲਿਆਓ।
ਹਾਂ।
ਮੈਂ ਸਾਲੇ ਆਈ ਕਰ ਯਾਰ, ਆ ਜਾ।
ਚੱਲੀਏ ਘਰੇ ਕੇ ਕਿਹੜੀ ਲੈ ਕੇ ਆਉਣਗੇ ਉਹ?
ਇਹ ਆਪ ਹੀ ਡੱਕੇ ਫਿਰਦੇ ਆ।
ਚੱਲੀਏ ਫਿਰ।
ਹੋਰ ਤੂੰ ਤੇ ਕੰਬਲ ਦਾ ਆਖਿਆ, ਮੈਂ ਕੰਮੀ ਜਾਂਦਾ।
ਸਾਲਾ ਤੈਨੂੰ ਮਾਰੇ ਨਾਲ ਪਾਏ।
ਹਾਂ।
ਕੋਟੀ ਕਾਟੀ ਪਾ ਲਿਆ।
ਉਹ ਕਿਹੜੇ ਭੈਣ ਦੀ ਬੁੱਧੀ ਆੜੂ ਲਿਆਉਣਗੇ, ਚੱਲ ਯਾਰ।
ਕੀ ਲਾ ਉਹਨਾਂ ਦੀ ਦੇਸੀ ਦੇਣਗੇ ਤਾਂ।
ਚੱਲ ਚੱਲ, ਚੱਲ ਗਏ।
ਮੁਕੰਦ ਨੂੰ ਪੁਲਿਸ 'ਚ ਫੜਾਵਾਂਗੇ ਜੇ ਕੱਢੀ ਜਾਂਦਾ।
ਫੜਾਉਣੇ ਨੂੰ।
ਮੈਂ ਤੈਨੂੰ ਕਹਿਣਾ ਅੱਜ ਪੁਲਿਸ 'ਚ ਫੜਾਵਾਂਗੇ ਆ।
ਮੈਂ ਭੱਠੀ ਪਕੜੂੰ ਉੱਤੇ ਜਾ ਕੇ। ਹਾਂ, ਮੈਨੂੰ ਮੁਸ਼ਕ ਐ ਆਉਂਦੀ ਜਿਵੇਂ।
ਮੁਕੰਦ ਕੇ ਘਰੋਂ ਆਈ ਜਾਂਦੀ ਹੈ, ਮੁਕੰਦ ਹੀ ਕੱਢੀ ਜਾਂਦਾ। ਉਹ ਜਵਾਕ ਨੇ ਸੱਚ ਹੀ ਕਿਹਾ।
ਹਾਂ, ਸਹੀ ਗੱਲ ਆ। ਕੁੱਤੇ ਵਾਂਗੂ ਆਪਾਂ ਵੀ ਸੁੰਘਦੇ ਆ ਨਾ।
ਹਾਂ।
ਹਾਂ, ਸਹੀ ਗੱਲ ਆ।
ਆਇਆ ਭੈਣ ਦੇ।
ਦੇਖੀ ਜਾਊ ਅੱਜ ਨਾ, ਜਾਂ ਤਾਂ ਪੁਲਿਸ ਪਵਾ ਦਿਆਂਗੇ, ਪੁਲਿਸ ਨਾ।
ਪੁਲਿਸ ਪਵਾਵਾਂਗੇ, ਮੁਕੰਦ ਦੀ ਬੁੰਡ ਤੇ ਮਾਰਾਂਗੇ, ਚਾਰ ਡੰਡੇ ਮਰਵਾਵਾਂਗੇ ਆਪਾਂ ਪੁਲਿਸ ਤੋਂ, ਟੈਨਸ਼ਨ ਕੀ ਆ।
ਦੋ ਤਿੰਨ ਪੈਪਸੀਆਂ ਪਰਕਾ ਲਈਏ ਪਹਿਲਾਂ।
ਪੈਪਸੀਆਂ ਨਹੀਂ ਦੇਣੀਆਂ।
ਲੈ।
ਓਏ ਪਕੜਾਉਣਾ ਪੁਲਿਸ ਚ।
ਐਵੇਂ ਹੀ।
ਆਪਣਾ ਨਾਂ ਆਜੂ।
ਪਹਿਲਾਂ ਮਿੱਠੇ ਜਿਹਾ ਭਾਈ ਭਾਈ ਕਰਕੇ ਆਏਂਗੇ ਕਰਕੇ ਨਾ। ਹਾਂ। ਕਿਹੜਾ ਲੈ ਲਈਏ ਦੋ ਪੈਪਸੀਆਂ ਬਸ, ਮੁੜ ਕੇ ਤਾਂ ਪੰਜੀ ਗੰਗਾ ਲੰਘੇ ਫੁੱਲ ਮੁੜ ਕੇ ਥੋੜੀ ਆਉਂਦੇ ਆ।
ਚੱਲ ਠੀਕ ਆ ਬਖਤੌਰ, ਚੱਲ ਠੀਕ ਆ।
ਠੀਕ ਆ, ਤੇਰੀ ਮਰਜ਼ੀ ਆ ਯਾਰ।
ਨਾ ਬਖਤੌਰ।
ਮੈਂ ਤੇਰੇ ਮਗਰ ਹੀ ਹਾਂ।
ਬਸ ਠੀਕ ਆ।
ਜਿਵੇਂ ਤੂੰ ਕਹੇਗਾ ਮੈਂ ਉਵੇਂ ਹੀ ਚੱਕ ਲੂੰਗਾ ਤੈਨੂੰ। ਠੀਕ ਆ?
ਠੀਕ ਆ। ਹਾਂ। ਆ ਗਿਆ, ਮੁਕੰਦ ਦਾ ਘਰ ਆ ਗਿਆ।
ਨਾ, ਆ ਵੱਡਾ ਗੇਟ ਇਹਨਾਂ ਦੀ ਆ, ਇੱਥੇ ਹੀ ਕੱਢਦਾ ਇਹ।
ਹਾਂ, ਇੱਥੇ ਹੀ ਕੱਢਦਾ ਇਹ।
ਹਾਂ, ਆ ਵੱਡਾ ਗੇਟ ਨਾ।
ਤੇ ਆਪਾਂ ਚੱਲ ਖੋਲੀਏ, ਚੱਲੀਏ।
ਖੁੱਲ੍ਹਿਆ ਹੀ ਪਿਆ।
ਆ ਜਾ, ਆ ਜਾ, ਖੁੱਲਿਆ ਪਿਆ, ਆ ਜਾ।
ਹਾਂ।
ਆ ਜਾ, ਭੱਜ।
ਇਹ ਸਾਲੇ ਸਾਡੇ ਘਰੇ ਕਿੱਧਰ ਵੜੀ ਜਾਂਦੇ ਆ?
ਹਾਂ ਯਾਰ।
ਓਏ, ਸਾਡੇ ਘਰੇ ਕੀ ਲੈਣ ਆਏ ਹੋ?
ਹੈਂ?
ਕੀ ਲੈਣ ਆਏ ਹੋ?
ਆ ਲੈ ਯਾਰ, ਇਹ ਕੌਣ ਹੁੰਦਾ ਓਏ ਰੁੱਖਣਾ? ਕਿਹਦਾ ਮੁੰਡਾ ਇਹ?
ਉਹ ਮੁਕੰਦ ਦਾ ਮੁੰਡਾ।
ਹੈਂ?
ਮੁਕੰਦ ਦਾ।
ਮੁਕੰਦ ਸਾਲਾ ਲੱਗਦਾ।
ਜਰਦਾ ਲੈਂਦਾ ਤੂੰ ਪੁੱਤ ਦਾ?
ਹਾਂ, ਹਾਂ। ਤੁਸੀਂ ਸਾਡੇ ਘਰੇ ਕੀ ਕਰਦੇ ਸੀ?
ਉਹ ਤਾਂ ਕੰਮ ਆਏ ਸੀ।
ਯਾਰ ਮਿੱਤਰ ਆ ਸਾਡਾ।
ਯਾਰ ਮਿੱਤਰ ਆ ਮੁਕੰਦ।
ਯਾਰ ਮਿੱਤਰ ਨਹੀਂ ਹੈਗਾ, ਨਾਲੇ ਮੈਂ ਕਿਹੜਾ ਤੈਨੂੰ ਦੱਸਦਾ ਮੇਰਾ ਬਾਪੂ ਦਾਰੂ ਕੱਢਦਾ।
ਹੈਂ?
ਤੇ ਅਸੀਂ ਕਿਹੜਾ ਪੁੱਛਿਆ ਤੇਰੇ ਤੋਂ?
ਤੇਰੇ ਤੋਂ ਪੁੱਛਿਆ ਕੁਛ ਵੀ ਐਡਰੈਸ ਦੇ ਸਾਨੂੰ, ਐਂ ਕਰ।
ਤੁਸੀਂ ਸਾਡੇ ਘਰੇ ਫਿਰ ਕਿਵੇਂ ਆਏ ਹੋ?
ਲੈ, ਸਾਡਾ ਯਾਰ ਦੋਸਤ ਆ ਉਹ।
ਨਾਲ।
ਓ ਯਾਰ, ਆ ਜਾ ਯਾਰ।
ਨਹੀਂ, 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 ਸਾਡੇ ਘਰੇ ਨਹੀਂ ਵੜਨਾ।
ਓਏ ਡੈਡੀ, ਤੇਰੇ ਡੈਡੀ ਨੂੰ ਬੁਲਾ ਨਾ।
ਤੇਰੇ ਡੈਡੀ ਨੂੰ ਬੁਲਾ। ਚੱਲ ਪਾ ਭੇਡ ਇੱਥੇ ਹੀ ਕੱਢੋ।
ਇਹ ਤੇ ਗਿਆ।
ਬਾਪੂ।
ਹਾਂ।
ਭੱਜਿਆ ਆ ਕਿਵੇਂ ਆਉਣਾ, ਕੀ ਗੱਲ ਹੋ ਗਈ ਓਏ?
ਬੰਦੇ ਆ ਗਏ।
ਹਾਂ।
ਹਾਂ।
ਪੱਲੀ ਪਾ ਦੇ ਉੱਤੇ, ਪੱਲੀ ਕੰਜਰ ਦੋ।
ਪੱਲੀ ਨਹੀਂ ਹੈਗੀ ਬਾਪੂ।
ਚਾਦਰਾਂ ਨਾ ਖੋਲਾਂ ਮੈਂ।
ਚਾਦਰਾਂ ਦਾ।
ਨਾ ਅੱਗ ਪਈ ਬਾਪੂ।
ਚਾਦਰਾਂ ਮਤ ਦੀ ਨਾ। ਕੰਜਰ ਦਾ ਕਿਹੜੇ ਆ ਗਏ?
ਉਹ ਆਪਣੇ ਪਿੰਡ ਵਾਲੇ।
ਪਿੰਡ ਦੇ?
ਹਾਂ, ਹਾਂ, ਹਾਂ।
ਕਿਹੜੇ ਯਾਰ?
ਉਹ।
ਹੈਂ?
ਮੈਂ ਨਾਂ ਭੁੱਲ ਗਿਆ ਉਹਨਾਂ ਦਾ।
ਬਖਤੌਰ ਹੋਰੀ?
ਹਾਂ, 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 ਹਾਂ।
ਹਾਂ, ਖਾਓ।
ਹਾਂ।
ਭੈਣ ਦਾ ਯਾਰ, ਦੱਸਣਗੇ ਕਿਸੇ ਨੂੰ ਓਏ ਆਪਣੇ ਮੀਤੂ ਓਏ।
ਹਾਂਜੀ।
ਦੱਸਣਗੇ ਕਿਸੇ ਨੂੰ।
ਦੱਸਣਗੇ।
ਹੈਂ?
ਅਗਰ
ਅੰਦਰ ਨਾ ਲੋਕ ਚੱਲੀਏ।
ਹਾਂ।
ਤੂੰ ਨਾ ਦੱਸਿਆ ਤਾਂ ਨਹੀਂ ਆਇਆ।
ਮੇਰੇ ਮੂੰਹ ਚੋਂ ਨਿਕਲ ਗਿਆ।
ਕੀ ਨਿਕਲ ਗਿਆ?
ਮੈਂ ਕਿਹਾ ਮੇਰਾ ਬਾਪੂ ਦਾਰੂ ਕੱਢਦਾ, ਮੈਂ ਕਿਹੜਾ ਕਿਸੇ ਨੂੰ ਦੱਸਦਾ।
ਉਹ ਕੰਜਰ ਦਾ ਇਹਨੇ ਮਰਵਾਤਾ।
ਮਰਵਾਤੇ ਓਏ।
ਤੂੰ ਮਰਵਾਤੇ।
ਭੈਣ ਦਾ।
ਹੈ ਕੰਬਲਿਆ ਕੰਜਰ ਦਾ ਮਰਵਾ ਕੇ ਚਾਚਾ। ਗਾਹਾਂ ਗੱਲ ਹੋ ਜੂ ਪਿੰਡ ਚ, ਥਾਣਾ ਘੇਰੂ ਆਪਾਂ ਨੂੰ ਅੱਜ।
ਆਇਆ ਯਾਰ, ਅੱਜ ਕੰਧ ਕਰ ਹੀ ਦੇਵਾਂਗੇ ਨਾ।
ਅੱਜ ਜਾਂ ਫਿਰ ਪੁਲਿਸ ਨੂੰ ਦੱਸਾਂਗੇ ਤੇ ਜਾਂ ਫਿਰ ਅੱਧੇ ਦੀ ਬੋਤਲ।
ਨਾ, ਨਾ, ਆਪਾਂ ਬੰਦੀਆਂ ਪਾਈਆਂ ਤਿੰਨਾਂ ਭਾਈਆਂ ਨੇ।
ਹਾਂ।
ਬਖਤੌਰ ਆਪਣੇ ਯਾਰ ਆ, ਇੱਕ ਨੰਬਰ ਦਾ।
ਹਾਂ। ਹਾਂ।
ਤੈਨੂੰ ਨਹੀਂ ਪਤਾ ਦਾਰੂ ਚ ਮੁੱਕਰ ਗਿਆ ਯਾਰ।
ਨਹੀਂ ਮੁੱਕਰਦਾ, ਨਹੀਂ।
ਹੈਂ? ਦਾਰੂ ਚੀਜ਼ ਹੀ ਇਹੋ ਜਿਹੀ ਲੜਾ ਦਿੰਦੀ ਆ। ਲੜਾ ਦਿੰਦੀ ਆ ਦਾਰੂ।
ਬਾਪੂ ਦਾ ਕੁਛ ਕਰਤਾ।
ਠੀਕ ਹੈ।
ਤੈਨੂੰ ਪਤਾ ਤਾਂ ਹੈ ਯਾਰ।
ਅੱਗ ਨਾ ਮੁੱਝਣ ਦੇ, ਉਧਰ ਬੋਤਲ ਬੰਦ ਹੋ ਜੂ।
ਉਹ ਬੈਠੇ ਆ।
ਹੋਰ ਆ ਦੇ, ਤੈਨੂੰ ਦੱਸਿਆ ਨਾ ਮੈਂ। ਹੈਂ? ਓਏ।
ਮੁਕੰਦ ਓਏ। ਓ ਮੁਕੰਦ। ਓ।
ਇਹਨਾਂ ਨੇ ਆਦਾ ਵਿਚਾਰਾ ਯਾਰ ਕਰ ਰੱਖਿਆ ਮੇਰੇ ਸਾਲੇ ਨੇ, ਯਾਰ ਹੁਣ ਲਾਈ ਜਾਂਦੇ ਦੁਬਾਰੇ। ਹਨਾ?
ਬੋਤਲ ਉਹ ਪਈ ਆ, ਵੇਖ ਲੈ।
ਉਹ ਸੂਰਜਮੁਖੀ ਵੱਢ ਕੇ ਦਿੰਦਾ ਨਾ।
ਇਹਨੂੰ ਬੁਲਾ, ਇਹਨੂੰ ਬੁਲਾ। ਓ ਮੁਕੰਦ।
ਕਹਿ ਦਾਰੂ ਲੈਣੀ ਸੀ ਯਾਰ ਪ੍ਰਾਹੁਣੇ ਵਾਸਤੇ।
ਇਹ ਤਾਂ ਦਾਰੂ ਨਾਲ ਬਾਹਲਾ ਡੱਕ ਲਿਆ ਬਾਪੂ ਤਾਂ ਮੇਰਾ।
ਹੈਂ?
ਦਾਰੂ ਨਾਲ ਬਾਹਲਾ ਡੱਕ ਲਿਆ।
ਦਾਰੂ ਤਾਂ ਅਸੀਂ ਲਾਹ ਦਾਂਗੇ, ਇਹ ਕੀ ਗੱਲ ਹੈ?
ਇਹਨੂੰ ਨਾ ਛੇੜੋ।
ਹੋ ਗਈ ਭਾਈ।
ਉਹ ਕਿਵੇਂ ਆ?
ਹਾਂ ਪੁੱਤ।
ਪੁੱਤ ਨਹੀਂ ਮੈਂ
ਖੜਾ, ਖੜਾ ਹੋ ਇੱਕ ਵਾਰੀ ਆਇਆ।
ਉਹ ਖੜਾ।
ਔਰ ਸਾਲਾ ਠੁੱਕਦਾ।
ਸੈੱਟ ਥੱਲੇ ਆਪੇ ਲੱਛਣ ਕਰੀ ਜਾਂਦਾ ਏ।
ਬੋਤਲ ਦਾ ਸਾਲਾ ਥੱਲੇ ਦਾ ਬੋਤਲ ਦਾ ਚੱਕ।
ਉਹ ਲੱਛਣ ਕਰੀ ਜਾਂਦਾ ਏ ਉਲਟਾ ਇਹਨੂੰ।
ਕੌਣ ਭਾਈ ਤੂੰ?
ਜਾਣਦਾ ਨਹੀਂ ਮੈਨੂੰ ਤੂੰ।
ਹੈਂ? ਨਾ।
ਛਾਬੜੇ ਨਾਲ ਜਾਣੇਗਾ ਲੱਗਦਾ।
ਪੁੱਤ ਕੌਣ ਆ?
ਕੌਣ ਆ, ਕੌਣ ਆ ਮਾਤਾ ਜੀ?
ਓਏ।
ਥੱਪੜ ਮਾਰਨਾ।
ਨਾ ਯਾਰ, ਮੇਰਾ ਸਾਲਾ ਸ਼ੇਰਾਂ ਵਰਗੇ ਮੁੰਡੇ ਦੇ ਬੁੰਡ ਕੁੱਟ ਦੇਣੀ।
ਨਾ, ਨਾ, ਓਏ, ਕੁੱਟ ਦੇਣਗੇ ਹੁਣ, ਇਹ ਪਛਾਣਦਾ ਨਹੀਂ, ਆਪਦੇ ਯਾਰ ਨੂੰ ਨੀ ਪਛਾਣਦਾ, ਇਹ ਭਰਾ ਨੂੰ ਨੀ
ਪੀ ਪੀ ਦਾਰੂ ਸਾਰੇ ਢਿੱਡ ਫੁਲਾ ਰੱਖਿਆ, ਢਿੱਡ ਆ, ਆਪਣੀ ਬੁੰਡ ਫੁਲਾ।
ਮੈਂ ਗੱਲ ਕਰਦਾ, ਗੱਲ ਕਰਦਾ।
ਨਾ, ਨਾ, ਮੈਂ ਵੀ ਇਹੀ ਤੂੰ ਗੱਲ ਕਰ ਲੈ।
ਇਹ ਹੈ ਕਿਹੜਾ?
ਗੱਲ, ਮੇਰੀ ਗੱਲ ਸੁਣ।
ਹਾਂ।
ਯਾਰ ਇੱਕ ਲੱਛਣ ਨਾ ਕਰ।
ਮੇਰੇ ਲੱਛਣ।
ਸਿੱਧਾ ਹੋ ਕੇ ਗੱਲ ਕਰ ਸਾਡੇ ਨਾਲ।
ਸਿੱਧਾ ਮੈਂ ਤਾਂ ਬਾਈ ਤੀਰ ਕਮਾਨ ਵਾਂਗੂ।
ਤੇ ਮੈਂ ਕੌਣ ਆ?
ਸਾਲਾ ਤੀਰ ਕਮਾਨ ਹੋ।
ਨਹੀਂ ਦੱਸੋ।
ਮੈਂ ਕੌਣ ਆ?
ਮੈਨੂੰ ਪਤਾ ਹੀ
ਨਾ, ਨਾ, ਮੈਂ ਕੌਣ ਆ ਦੱਸ।
ਹੈ ਜੈਲੇ ਨਾ।
ਥਾਪੜਾ ਇੱਕ ਹੋਰ ਖਾਣਾ ਤੂੰ ਲੱਗਦਾ ਭਰਾ ਮੇਰਾ।
ਫਿਰ ਕੈਲੇ ਦਾ ਬਣ ਜੂ ਤੇ ਥੱਪੜਾ ਮਾਰਿਆ ਨਾ।
ਆਹ ਤਾਂ ਆਵਾਜ਼ ਸੁਣ ਗਈ ਓਏ ਬਖਤੌਰ ਨੇ।
ਉਹ ਕਿਵੇਂ ਓਏ?
ਉਹ ਕਿਵੇਂ ਮਾਸੀ ਦਾ ਮੁੰਡਾ ਚੱਕੇ ਵਾਹ ਵਾਹ ਨਾ ਚੱਕੀ ਦਾ ਵੀ 2 ਮਹੀਨੇ ਹੋ ਗਏ, ਕਿੱਧਰ ਵਗ ਸੀ ਓਏ?
ਹਾਏ ਹਾਏ ਤੇ ਮੈਂ ਤਾਂ ਤੈਨੂੰ ਮਰ ਦਾ ਜਾਨ ਕਰਦਾ ਯਾਰ।
ਹਾਂ ਤੇ ਯਾਰ ਟੱਕੇ ਯਾਰ।
ਵਾਹ, ਇੰਨਾ ਵੀ ਮੋਹ ਮਾਇਆ ਹੁੰਦਾ ਪਰੇ ਰਹਿ।
ਇਹ ਤਾਂ ਉਹ ਆ ਮੱਗਰ ਮੱਗਰ।
ਹੈਂ? ਮੱਗਰ, ਅੱਛਾ ਅੱਛਾ, ਤਾਏ ਦਾ ਮੁੰਡਾ ਮੇਰੇ ਦਾ। ਹੋਰ ਸੰਧੂਆ ਕਿਵੇਂ ਹੈ?
ਹਾਂ
ਵਧੀਆ, ਤੂੰ ਦੱਸ ਕਿਵੇਂ ਆ?
ਵਧੀਆ, ਮੈਂ ਤਾਂ ਨਾ
ਤੇ ਮੈਨੂੰ ਤੂੰ ਭੈ ਪੋਤੀ ਸੱਦੀ ਜੇ ਨੇ ਡੱਕਿਆ ਹੋਇਆ, ਕੀ ਗੱਲ?
ਪਤਾ ਨਹੀਂ ਲੱਗਾ ਬਈ, ਦੇਖ
ਚੱਲ ਛੋਟਾ ਯਾਰਾ, ਇਹਦਾ ਬਣ ਜਾਏਗਾ ਕਿ ਘਾਟਾ ਪੈਂਦਾ।
ਗੱਲ ਪਤਾ ਕੀ ਹੈ, ਪਤਾ ਤਾਂ ਨਹੀਂ ਲੱਗਿਆ ਨਾ ਦਾਰੂ ਕੱਢੀ ਜਾਂਦੇ ਆਪਾਂ,
ਹਾਂ।
ਨਾ ਬਾਪੂ।
ਨਹੀਂ ਪਤਾ ਲੱਗਿਆ।
ਹੋਰ
ਫੇਰ ਠੀਕ ਹੈ।
ਆ ਕੀ ਕੱਢੀ ਜਾਣਾ ਤੁਸੀਂ?
ਹੈਂ?
ਆ ਕੀ ਕੱਢੀ ਜਾਂਦੇ?
ਇਹ ਤਾਂ ਬਈ ਪਾਣੀ ਗਰਮ ਕਰਦੇ ਸੀ, ਨਹਾਉਣਾ ਬਈ।
ਤਾਂ ਪਾਣੀ ਕਾਹਨੂੰ ਕਰਦੀ ਹੈ?
ਸਾਲਾ ਨਾ ਹੁੰਦਾ ਪਾਈਪ ਥੱਲੇ ਲਾ ਰੱਖੀ ਆ।
ਨਹਾਉਣਾ।
1500 ਰੁਪਇਆ ਮੇਰੇ ਤੂੰ ਲੈ ਕੇ ਕਹਿੰਦਾ ਸਾਂਝੀ ਸਾਂਝੀ ਕਰਾਂਗੇ ਦਾਰੂ।
ਹਾਂ ਇਹ ਦੋਗਲਾ।
ਬਹਿ ਬਹਿ ਜਾਓ, ਬਹਿ ਜਾਓ ਬਾਪੂ,
ਹੁਣ ਆਪ ਕਹਿੰਦਾ ਇਹ
ਮੈਂ ਤਾਂ ਖਿਲਿਆਰੂ, ਮੈਂ ਤਾਂ ਖਿਲਿਆਰੂ ਇੱਥੇ ਕੰਮ।
ਬਹਿ ਜਾ।
ਨਹੀਂ ਯਾਰ ਠੰਡਾ
ਨਾ ਨਾ ਮੈਂ ਖਿਲਿਆਰੂ।
ਨਹੀਂ, ਬਹਿ ਬਹਿ ਬਈ ਮਗਰ ਬਹਿ।
ਤੂੰ ਬੈਠ।
ਬੰਦ ਫਿਰ ਨਹੀਂ ਬੰਦ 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 ਸਾਲਾ ਨਹੀਂ ਲੱਗਦਾ ਬੰਦ ਇਹਨੂੰ।
ਗੱਲ ਸੁਣ, ਬੰਦੇ ਨੂੰ ਕੰਜਰ ਦਾ ਕੋਈ ਸੇਬ
ਬੰਦ ਬੰਦ
ਨਹੀਂ ਨਹੀਂ
ਲਿਆ ਰੱਖਿਆ ਯਾਰ
ਬੰਦ
ਮੁਕੰਦ,
ਖੜ ਗਿਆ।
ਬੰਦ।
1500 ਮੇਰੇ ਤੋਂ ਲੈ ਕੇ ਤੂੰ ਕਹਿੰਦਾ ਦਾਰੂ ਇਕੱਠੀ ਕੱਢਾਂਗੇ, ਤੂੰ ਕੱਲੇ ਹੀ ਕੱਢੀ ਜਾਣਾ ਯਾਰ, ਕਮਾਲ ਹੋ ਗਈ ਤੇਰੇ ਵਾਲੀ।
ਹਾਂ, ਉਹ ਮੇਰੀ ਗੱਲ, ਤੇਰੇ ਵਾਲਾ 1500 ਨਾ ਮੈਂ ਤੈਨੂੰ ਦੱਸਾਂ ਕੀ ਭਰਾਵਾ, ਮਾੜੇ ਲੇਖੇ ਲੱਗਾ ਪਾਛਾ ਸਕੂਟਰ ਦਾ ਭੈਣ ਚੋਦੇ ਦਾ ਨਾ ਕਿੱਕ ਵਾਲਾ ਟੁੱਟ ਗਿਆ ਬੈਗ
ਓਏ ਅਸੀਂ ਕੀ ਕਰੀਏ, ਸਾਨੂੰ ਅੱਧੀ ਅੱਧੀ ਦਾਰੂ ਦੇ।
ਤੇ ਉੱਥੇ ਲੱਗ ਗਏ ਸਾਰੇ ਰੁਪਈਏ ਮੇਰੇ ਸਾਲੇ।
ਓਏ ਦਾਰੂ ਦੇ ਮੁਕੰਦ, ਅੱਧੀ ਅੱਧੀ ਇਹਨੂੰ।
ਉੱਥੇ ਦੇਣੀ ਨੀ ਦਾਰੂ ਚੰਗਾ।
ਜਮਾਂ ਨੀ ਦਿੰਦੇ ਬਾਪੂ।
ਨਾ ਜਮਾ ਨਹੀਂ ਦਿੰਦੇ।
ਨਾ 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 ਦੂਸਰਾ ਆ ਬੰਦੇ
ਇਹਨਾਂ ਨੇ ਆਪਾਂ ਨੂੰ ਕੀ ਦਿੱਤਾ?
ਓਏ ਬਖਤੌਰ,
ਬਹੁਤ ਲੁੱਟੇ ਰਹੇ।
ਹਾਂ।
ਨਾ ਮੈਂ ਤਾਂ ਫਿਰ
ਇਹ ਚੁਗਲੀਆਂ ਕਰੀ, ਓਏ ਚੁਗਲੀਆਂ ਕਰੀ
ਨਾ
ਤੱਤੀ
ਜਾਂਦੇ ਆ।
ਬਹਿ ਜਾ ਬਈ, ਬਹਿ ਜਾ, ਹੱਥ ਮੈਂ ਕਿਹਨੇ ਰਸਤਾ ਮਗਰਾ।
ਉਹ ਖਰਚਾ।
ਮੁਸ਼ਕ ਮਾਰੇ ਆ ਗਏ।
ਉਹਨੂੰ ਕਿਹਾ ਸੀ ਨਾ ਰੂੰ ਦਾ ਬੁੱਝਾ ਲਾ ਲਓ, ਮੁਸ਼ਕ ਜਾਂਦੀ ਆ ਬਾਹੀ ਲੰਮੀ।
ਔਰ ਊਠਾ ਹੀ ਨਹੀਂ ਬਾਪੂ, ਮੈਂ ਕੀ ਕਰਾਂ ਹੁਣ?
ਚੱਚੜਾਂ ਚ ਲਾ ਲੈਂਦੇ ਜੇ ਬਾਈ ਖੁਸ਼ਬੂ ਦੀ ਸੀ
ਆਵੇ ਨਾਲੇ ਮੁਕੰਦ,
ਬੋਲਦੇ ਕਿਉਂ ਨੀ ਤੁਸੀਂ ਓਏ?
ਗੱਲ ਦਾ ਮੇਰੀ ਤਿੰਨ ਪੰਜ ਨਾ ਕਰੋ ਥੱਲੇ ਆ।
ਨਾਲੇ ਮੁਕੰਦ, ਓਏ ਮੁਕੰਦ ਗੱਲ ਸੁਣ, ਨਾਲੇ ਤੇਰੇ ਪੋਤਰੇ ਨੇ ਹੀ ਦੱਸਿਆ।
ਮੈਂ ਨਾ ਜਾਣ ਕੇ ਕਰਦਾ, ਮੈਂ ਦਾਰੂ ਦਾ ਜੱਟਾ ਨਹੀਂ, ਤੁਹਾਨੂੰ ਪਤਾ ਹੀ ਹੈ। ਇੰਨੇ ਨਾ ਮੈਂ ਕਿਹਾ ਡਰ ਜਾਣਗੇ ਕਿ ਨਹੀਂ।
ਠੀਕ ਆ ਬਾਪੂ।
ਉਹ ਮੁਕੰਦ,
ਹਾਂ।
ਹਾਂ,
ਤੇਰੇ ਦੱਸਿਆ ਸਾਨੂੰ
ਉਹ ਸਾਫ
ਕਿਹੜੇ ਨੇ?
ਹੈਗਾ ਸੀ ਇੱਕ ਜਿਹਨੂੰ ਜਰਦਾ ਲੈਣ ਭੇਜਿਆ ਸੀ।
ਨਾ ਨਾ, ਇਹ ਤਾਂ ਬੱਬਰ ਸ਼ੇਰ ਆ, ਦੇਖ ਤਿੰਨ ਬੰਦਿਆਂ ਨੂੰ ਰਾਹ ਨਹੀਂ ਦਿੰਦਾ ਭਾਜ।
ਐ ਤਾਂ ਗਿੱਦੜ ਸ਼ੇਰ ਬਣਾ ਦਾਂਗੇ।
ਮੇਰੀ ਗੱਲ ਸੁਣ ਲੈ, ਹੁਣ ਗੱਲਾਂ ਬਾਹਲੀਆਂ ਨਾ ਕਰ ਮੇਰੇ ਨਾਲ, ਤੂੰ ਅੱਧੀ ਅੱਧੀ ਦਾਰੂ ਵੰਡ।
ਨਾ ਦਾਰੂ, ਮੇਰੀ ਗੱਲ ਸੁਣੋ, ਲੇਖਾ ਮਾਵਾਂ ਧੀਆਂ ਦਾ ਰੁਪਈਏ ਲੱਗਿਆ 100 ਪਾਤੇ 3 ਕਿੱਲੋ ਆ ਲਿਆਇਆ ਸੀਗਾ ਪਰਸੋਂ।
ਹੈ ਇੰਨੇ ਤਾਂ ਮੈਂ ਉਹੀ ਖਵਾ
ਹੂੰ ਤੇ ਮੇਰਾ 1500 ਕਿੱਧਰ ਗਿਆ ਫਿਰ?
ਤੇਰਾ 1500 ਬਾਈ ਸਕੂਟਰ ਤੇ ਲੱਗਾ, ਕਿੱਕ ਟੁੱਟ ਗਈ ਦੇਖ।
ਕੋਈ ਨੀ ਫਿਰ ਲੱਗ ਗਿਆ, ਲੱਗ ਗਿਆ। ਓਏ ਚੱਕ ਓਏ ਉਸ।
ਹੂੰ ਤੁਸੀਂ ਵੰਡੋ ਯਾਰ।
ਬਾਈ ਬਾਈ ਬਾਈ, ਐਸੀ ਗੱਲ ਨਹੀਂ ਹੈ ਕੋਈ। ਮੇਰਾ ਪੁੱਤ ਬੰਦ ਹੋ ਗਈ ਦਾਰੂ ਫਿਰ ਕਿ ਚੱਲੀ ਜਾਂਦੀ ਆ?
ਚੱਲੀ ਜਾਂਦੀ ਆ ਬਾਪੂ,
ਬਹਿ ਜਾਓ, ਬਹਿ ਜਾਓ,
ਚੱਲੀ ਜਾਂਦੀ ਆ ਬਾਪੂ।
ਬਸ ਠੀਕ ਹੈ।
ਬਹਿ ਜਾਓ, ਬਹਿ ਜਾਓ।
ਮੇਰੀ ਗੱਲ ਸੁਣੋ, ਤੁਹਾਨੂੰ ਇੱਕ ਇੱਕ ਬੋਤਲ ਨਾ ਦੇ ਦਈਏ ਇਹਨਾਂ ਨੂੰ।
ਇਹ ਸਾਲੇ ਲੱਗਦੇ ਅੱਗ ਮਚਾਉਂਦੇ ਸੀ ਰਹਿ ਗਏ।
ਹਾਂ, ਗੱਲ ਤੇਰੀ ਠੀਕ ਹੈ ਖੈਰ ਹਨਾ।
ਹਾਂ, ਸਾਲੇ ਲੱਗਣ ਨੂੰ ਕਹਿੰਦੇ ਤੂੰ ਨੇੜੇ ਆ ਮੇਰੇ ਪਿੰਡਾਂ ਤੇਰਾ।
ਹਾਂ।
ਬਖਤੌਰ, ਮੇਰੀ ਗੱਲ ਸੁਣ ਲੈ, ਦਾਰੂ ਨਹੀਂ ਮਿਲਦੀ,
ਹਾਂ, ਸਾਲੇ ਪਰਖਦਾ ਯਾਰ।
ਦਾਰੂ ਕਿਉਂ ਨਹੀਂ ਮਿਲਦੀ?
ਦਾਰੂ ਨਹੀਂ ਮਿਲਦੀ।
ਬੰਦ ਤੇ ਮਰੂ ਮੈਂ ਸਾਲਿਆਂ ਦੇ।
ਗੱਲ ਸੁਣ ਲੈ ਮੇਰੀ, ਗਾਈਆਂ ਪਾ ਗਲ ਮਰੋੜ ਦੂੰ ਮੈਂ ਤੇਰੇ ਵਰਗੇ 20 ਕੁੱਟੇ ਆ।
ਡੋਲ ਡੋਲ ਹੈ ਬਸ ਭਾਈ ਡੋਲ।
ਇੱਕ ਮਿੰਟ ਯਾਰ, ਬੰਦੀਆਂ ਕਰ ਲਈਏ ਕਿਰਾਂ।
ਉਹਨਾਂ ਬੰਡੀਆਂ ਨੇ ਵੰਡ ਮਾਰ ਬੰਡੀ ਡੋਲ ਤੇ।
ਤੂੰ ਧੰਦ ਪੈਂਦੀ ਆ, ਸਾਲਾ ਪੈਕ ਪੈਕ ਲਾ ਕੇ ਪੈ ਜਾ ਕਰਾਂਗੇ ਰਾਤ ਨੂੰ।
ਤੂੰ ਲਾਉਣਾ ਬਈ ਲਾ ਲਓ, ਦੇਖ ਜਵਾਬ ਨਹੀਂ ਤੁਹਾਨੂੰ ਘਰੇ ਲਿਜਾਣ ਵਾਸਤੇ ਨੀ ਦਿੰਦੇ।
ਹੂੰ।
ਚੱਲ ਮੂੰਹ ਲਵਾ ਦੇ ਕੇ
ਤੂੰ ਆਪ ਦੀ ਗੱਲ ਕਰ ਲੈ ਜਿਹੜੀ ਬੰਦੀਆਂ ਪਾਈਆਂ ਜਿਹੜਾ ਦਿੱਤਾ 1500।
1500 ਤੇਰਾ ਬਈ ਪਰਸੋਂ ਮਿਲ ਜੂਗਾ, ਮੈਂ ਗੱਡੀ ਭੇਜੀ ਐ।
1500 ਦੀ ਵੰਡ ਮਾਰ, ਸਾਨੂੰ ਦਾਰੂ ਦੇ ਦੇ ਬਸ,
ਹੋਰ
ਦਾਰੂ ਨਹੀਂ ਮਿਲਦੀ ਫਿਰ ਬਈ।
ਦਾਰੂ ਦੇ।
ਇਹ ਤਾਂ ਦੇਖ 8 ਦਿਨ ਗੁੜ ਦੀ ਰਾਖੀ ਕਰੀ ਮੈਂ, ਭੈਣ ਕੋ ਦਾ ਸੂ ਸੂ ਕਰਨ ਮਥੇ 3 ਕਿਲੋ ਕਣਕ ਪਾਤੀ ਮੈਂ, ਬੰਦ ਹੋ ਗਈ ਸੀ, ਇਹ ਚੱਲੀ ਨਹੀਂ ਪਹਿਲਾਂ।
ਤੂੰ ਫਿਰ ਮੈਨੂੰ ਮਕੰਦ ਮਕੰਦ ਨੂੰ ਗੱਲਾਂ ਬੜੇ ਫਿਰ ਮੇਰੇ 1500 ਰੁਪਿਆ ਮੈਨੂੰ ਕਹਿ ਕੇ ਵੀ ਦਾਰੂ ਆਪਾਂ ਇਕੱਠੇ ਕੱਢਾਂਗੇ
ਤੇਰਾ 1500 ਦਾ ਤਾਂ ਸਾਕੀ ਆ ਗਿਆ ਬਾਪੂ।
ਤੇ ਫਿਰ ਦੇ ਸਾਨੂੰ ਦਾਰੂ, ਵੰਡ ਦਾਰੂ। ਓਏ ਬਸ ਵੰਡ ਦਾਰੂ,
ਦਾਰੂ ਦੇਣਾ ਆਹ।
ਤੁਸੀਂ ਵੰਡੋ, ਵੰਡੋ ਓਏ, ਵੰਡੋ ਮੋਟੇ ਚਿਤਰਾ
ਵੰਡ ਦਾਰੂ ਬਈ।
ਮੇਰੀ ਗੱਲ ਬਾਈ ਬੈਠੀ, ਦਾਰੂ ਤੁਹਾਨੂੰ ਪਿਆਵਾਂਗੇ, ਦੇਖ ਜਵਾਬ ਨਹੀਂ ਦਿੰਦੇ।
ਆ।
ਪੁੱਛ ਗਏ ਨਾ ਇਹਨਾਂ ਨੂੰ, ਮੈਂ ਤਾਂ ਕਹਿੰਦਾ
ਮੈਂ ਕਹਿੰਦਾ ਢਾਹ ਲੈਨੇ ਆ ਬਾਪੂ ਦੋਨੇ ਆਪਾਂ
ਹੈਂ
ਲਾ ਲੈਨੇ ਆ ਇਹ ਆਪਾਂ ਤਿੰਨ ਹੀ ਦੋ
ਤਿੰਨ ਆ।
ਮੈਂ ਇਹਦਾ ਠੱਡੀ ਰਾਤ ਆਪਣੇ ਕਦੇ ਬਾਹਰ ਨਹੀਂ ਆਇਆ ਤੂੰ,
ਆ।
ਲਾ ਕੇ ਆਇਆ ਸੀ ਮੈਂ ਨਾ ਬੱਚੇ।
ਕੰਧ ਟੱਪਿਆ ਤੇ
ਹਾਂ ਨਾ,
ਕੰਧ ਕੁੰਦੀ ਲੰਘਾ ਏ ਬਾਪੂ।
ਲਾ ਲਾ ਲਾਉਣਾ ਹੋਰ ਕੋਈ ਜਾ ਹੋ ਚੱਲ।
ਕੁੰਡਾ ਖੋਲ ਲਿਆਉਣਾ ਮੈਂ, ਕੁੰਡਾ ਨਹੀਂ ਲਾਇਆ ਸੀ।
ਬਾਪੂ ਨਾਲ ਬੰਦੀ ਕਰ ਲਾ।
ਗੱਲ ਸੁਣ ਲੈ ਮੇਰੀ ਮਗਰਾ, ਜਵਾਬ ਨਹੀਂ ਤੈਨੂੰ ਦਿੰਦਾ। ਕੱਲ ਨੂੰ ਆਪਦੀ ਲੈ ਗਈ ਬੋਤਲ।
ਕੱਲ ਨੂੰ ਨਹੀਂ ਹੋਣੇ ਚਾਹੀਦੀ ਆ ਓਏ, ਚੱਲ ਦੋ
ਪੱਟ ਤੂੰ
ਹੁਣੇ ਯਾਰ ਇਹ ਸਾਰੇ ਲੱਗਦੇ।
ਹੋਣੇ ਚਾਹੀਦੀ ਆ।
ਯਾਰ ਭਾਬੂ ਤੁਸੀਂ ਉਧਰ ਕਰੋ ਤੇਰੀ ਮਾਇਆ ਤੁਹਾਡੇ ਰੁਪਏ ਜਿਵੇਂ ਛੋੜਾ ਯਾਰ ਹੈ ਕੰਜਰ ਦਾ ਬੰਦਾ ਤੇਰੀ ਜਾ।
ਇੱਧਰ ਆ ਜਾ ਮੇਰੀ ਗੱਲ। ਆਪਾਂ ਮੇਰੀ ਗੱਲ ਸੁਣ ਲੈ।
ਓਏ ਛੱਡ ਛੱਡ ਖਲਾਰੇ ਪਾਰੂ ਸਾਰੇ
ਹਲਾਰੇ
ਸਾਰੇ।
ਛੱਡ ਛੱਡ ਛੱਡ।
ਨਾ ਨਾ ਯਾਰ, ਲੜਾਈ ਕਾਹਦੀ ਆ ਯਾਰ?
ਛੱਡ ਛੱਡ ਦੇ।
ਨਹੀਂ ਪੁੱਤਰ, ਸੱਟ ਮਾਰ ਜਾਣਗੇ ਆਪਣੇ।
ਮੈਂ ਆਇਆ ਦੋ ਵਾਰੀ ਮੈਂ ਚਾਹੇ ਸਾਲਾ ਕੁੱਤਾ ਬੰਦਾ।
ਨਹੀਂ, ਗੱਲ ਸੁਣ ਮੇਰੀ।
ਚੱਲ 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 ਚੱਲ, ਸਾਰੇ ਬੰਦੇ ਨਾਲ ਗੱਲ ਕਰਨੀ।
ਇੱਕ ਤੁਸੀਂ ਘਰੇ ਆ ਕੇ ਲੜਾਈ ਪਾਈ ਦੇਖ।
ਨਹੀਂ, ਗੱਲ ਕੁਛ ਨਹੀਂ ਦੇਖ।
ਕੀ ਹੋ ਗਿਆ?
ਹੋਇਆ ਕੀ ਯਾਰ, ਮੈਂ ਤੈਨੂੰ ਦੱਸਦਾ ਆਪਣੇ ਉੱਚੀ, ਮੈਂ ਤੈਨੂੰ ਗੱਲ ਦੱਸਾਂ।
ਹਾਂਜੀ।
ਇਹ ਘਰੇ ਆ ਕੇ ਪੈ ਗਏ ਗਲ।
ਅੱਛਾ।
ਅਸੀਂ ਦਾਰੂ ਕੱਢੀ ਜਾਂਦੇ, ਸਾਡੀ ਭੱਠੀ ਢਾਤੀ।
ਅੱਛਾ।
ਤੇ ਇਹ ਹੁਣ ਨਾ ਤਾਂ ਗੱਲ ਥਾਣੇ ਜਾਣ ਜੋਗੀ, ਇਹ ਤਾਂ ਵੱਡਾ ਚੁੱਕੀ ਜੀ ਕੰਮ ਨਿਬੜੂ।
ਤੁਸੀਂ ਹੁਣ ਨਿਬੇੜ ਲਓ।
ਨਾ, ਮੈਂ ਇਹਨਾਂ ਨੂੰ ਰੋਕ ਲਿਆ, ਇਹ ਤਾਂ ਕੱਢ ਲਿਆ ਸੀ ਰਾਈਫਲ, ਪਰ ਇਹਨੂੰ ਰਾਉਂਡ ਪਾਏ ਪਏ ਸੀ।
ਰਾਉਂਡ ਉਧਰਾ ਪਾ ਦਿਓ, ਸਰਕਾਰ ਬਹੁਤ ਕੁੱਤੀ ਹੈਗੀ।
ਰਾਉਂਡ ਪਾਏ ਪਏ ਸੀਗੇ, ਘੋੜਾ ਹੀ ਨੱਪਣਾ ਸੀ, ਬੰਦਾ ਸੀ ਇਹਨਾਂ ਦਾ।
ਇਹ ਤਾਂ ਕਾਤਲ ਜੰਮੇ ਪਏ ਜੋ ਆਪਣੇ ਮਕਾਨ 'ਚ।
ਮੈਂ ਮਾਰ ਦਿੰਦਾ ਕੱਲੇ ਕੱਲੇ ਨੂੰ।
ਦੇਖ, ਸਾਡੀ ਸੀ ਯਾਰੀ, ਮੈਂ ਬਖਸ਼ਤਾ, ਮੱਘਰ ਨਾਲ ਵੀ ਲਾ ਗਿਆ, ਪਰ ਲਾਜ ਸੋਚੀ ਨੀ ਪੁੱਤ ਇਹਨਾਂ ਨੇ ਮੇਰੇ ਨਾਲ।
ਓਏ ਹਾਂ ਬਾਪੂ, ਤੂੰ ਤਾਂ ਬਥੇਰਾ ਕਰਦਾ ਤੇਰੇ ਨਾਲ।
ਚੱਲ ਕੋਈ ਨਾ ਮਕੰਦ ਕੋਈ ਕਰ ਲਾਂਗੇ ਸਮਝੌਤਾ ਆਪਾਂ ਉਹਨਾਂ ਦਾ ਮਕੰਦ ਦਾ।
ਘਰੇ ਆ ਕੇ
ਚੱਲ ਕੋਈ ਨਹੀਂ ਬਾਪੂ।
ਛੱਡਦਾ ਨਹੀਂ ਹਾਂ।
ਦੇਖ ਲਾਂਗੇ।
ਚੱਲ ਕੋਈ ਨੀ, ਤੂੰ ਮੰਜੇ ਤੇ ਬੈਠ ਜਾ।
ਮੰਜਾ ਸਿੱਧਾ ਕਰ ਓਏ।
ਮੰਜਾ
ਬਹਿ ਜਾ।
ਮੰਜਾ ਸਿੱਧਾ ਕਰ।
ਨਾ, ਕੋਈ ਗੱਲ ਨਹੀਂ, ਚੱਲ ਤੜਕੇ ਦੇਖਣਾ।
ਹਾਂ।
ਬੋਤਲ ਚ ਬਚੀ ਮਾੜੀ ਮੋਟੀ?
ਨਾ ਨਾ, ਡੋਲ੍ਹ ਕੇ ਉਹ ਪੱਠੀ ਪੱਟ ਕੇ।
ਚੰਗਾ ਹੋ ਗਿਆ, ਹੈਂ?
ਚੱਲ ਬਹਿ ਜਾ, ਬਹਿ ਜਾ।
ਨਹੀਂ, ਗਲ ਪੈ ਕੇ ਘਰੇ ਆ ਕੇ ਚੰਗੀ ਗੱਲ ਆ ਯਾਰ?
ਨਹੀਂ, ਕੋਈ ਨਾ ਮਕੰਦ ਬਾਈ।
ਹਾਂ, ਚੱਲ ਕੋਈ ਨੀ, ਦੇਖਾਂਗੇ, ਦੋ ਹੱਥ ਤੜਕੇ ਦੇਖਾਂਗੇ।
ਕੋਈ ਨਾ, ਤੜਕੇ ਆਪਾਂ ਦੇਖ ਲਾਂਗੇ, ਸਰਪੰਚ ਕੋਲੇ ਵਗ ਚੱਲਾਂਗੇ।
ਨਾ, ਸਰਪੰਚ ਦੀ ਬੁੰਡ ਮਾਰ ਯਾਰ, ਮੈਂ ਸਰਪੰਚ ਹੀ ਹਾਂ। ਹੈਂ? ਉਹ ਦੇਖਾਂਗੇ ਆਪਾਂ। ਬਹਿ ਜਾ ਪੁੱਤ। ਹਾਂ, ਚਾਹ ਬਣਾਈਏ ਮੈਂ?
ਨਾ, ਚਾਹ ਨਹੀਂ ਪੀਂਦਾ ਮਕੰਦ, ਮੈਂ ਕਿਹਾ ਰੌਲਾ ਜਿਹਾ ਕੀ ਪਈ ਜਾਂਦਾ ਸੀ।
ਅੱਛਾ, ਰੌਲੇ ਕਰਕੇ ਆ ਗਿਆ।
ਹਾਂ।
ਬਾਹੂ ਭੈਣ ਚੋਦ ਦੇ ਲੜ ਗਏ ਪਏ, ਗੱਲ ਵੱਧ ਗਈ।
ਅੱਛਾ।
ਭੈਣ ਚੋਦਾ 1800 ਦਾ ਗੁੜ ਪਾਇਆ।